ਮੰਨੇ।
ਹਾਂਜੀ ਭਾਬੀ ਜੀ।
ਕੀ ਕਰਨ ਡਿਆ ਵਾ?
ਮੈਂ ਭਾਬੀ ਤੁਹਾਡੇ ਵੱਲ ਆਉਣ ਲੱਗਾ ਸੀ, ਚਾਹ ਬਣਾ ਦਿਓ ਤੇ ਨਾਲੇ ਖਿਚੜੀ ਬਣਾ ਦਿਓ।
ਚੱਲ ਬਣਾ ਦਿੰਨੀ ਆ ਚਾਹ ਵੀ ਤੇ ਖਿਚੜੀ ਵੀ।
ਹਾਂਜੀ।
ਮੈਂ ਨਾ ਤੇਰੇ ਨਾਲ ਇੱਕ ਸਲਾਹ ਕਰਨ ਆਈ ਆ, ਵੀਰ ਤੇਰਾ ਤੇ ਮੈਨੂੰ ਬੜਾ ਡੱਕਣ ਡਿਆ ਈ ਓ, ਤੇ ਪਰ ਮੈਂ ਤੈਨੂੰ ਦੱਸਣਾ ਹੀ ਦੱਸਣਾ ਵਾ।
ਕੀ ਸਲਾਹ ਕਰਨੀ ਹੁਣ?
ਮੇਰੀ ਸੁਣ ਲੈ ਗੱਲ, ਮੈਨੂੰ ਮਨਪ੍ਰੀਤ ਕੁੜੀ ਨੀ ਉਹ ਚੰਗੀ ਲੱਗਦੀ। ਜੇ ਮੈਂ ਉਹਦੇ ਨਾਲ ਉਹਨੂੰ ਨਾ ਨਾ ਵੇਖਦੀ ਫੇਰ ਨਹੀਂ ਸੀ ਮੈਂ ਗੱਲ ਚੁੱਕਣੀ। ਮੈਨੂੰ ਤੇ ਆਪ ਬੜੀ ਸੋਹਣੀ ਲੱਗਦੀ ਹੁੰਦੀ ਗੋਲ ਮਟੋਲ ਜੀ, ਪਰ ਇੰਨਾ ਨੀ ਪਤਾ ਭੋਲਾ ਚਿਹਰਾ ਤੇ ਅੰਦਰ ਕਈ ਕੁਛ ਲੈ ਕੇ ਬੈਠੀ ਓ।
ਭਾਬੀ ਇੱਕ ਗੱਲੋਂ ਅੱਗੇ ਵੀ ਬਹਿਸ ਸਾਡੀ ਹੋਈ ਹੈ ਨਾ, ਤੇ ਮੈਂ ਹੋਰ ਬਹਿਸ ਨਹੀਂ ਕਰਨਾ ਚਾਹੁੰਦਾ।
ਵੀ ਤੇਰੀ ਅੱਖਾਂ ਤੇ ਪੱਟੀ ਬੱਧੀ ਆ? ਉੱਥੇ ਮੈਨੂੰ ਆਪ ਵੇਖਿਆ ਕਿਸੇ ਮੁੰਡੇ ਨਾਲ ਬੈਠੀ ਨੂੰ ਹੋਟਲ ਦੇ ਵਿੱਚ।
ਤੂੰ ਤਾਂ ਮੁੰਡਾ ਨਾਲ ਰਿਸ਼ਤੇਦਾਰ ਵੀ ਹੋ ਸਕਦਾ ਵਾ।
ਉਹ ਤੇ ਕਹਿੰਦੀ ਮੇਰਾ ਮਾਸੀ ਦਾ ਮੁੰਡਾ ਵਾ, ਪਰ ਉਹਦੇ ਮੂੰਹ ਤੇ ਨਹੀਂ ਲਿਖਿਆ ਵੀ ਉਹਦੀ ਮਾਸੀ ਦਾ ਮੁੰਡਾ ਵਾ।
ਆ ਤੇ ਫਿਰ ਮਾਸੀ ਨੇ
ਜਿਹੜੇ ਮਾਸੀ ਦੇ ਮੁੰਡੇ ਹੁੰਦੇ ਨਾ ਡਰਦੇ ਨਹੀਂ ਆ, ਸਿੱਧਾ ਤਣ ਕੇ ਸੀਨਾ ਤੇ ਫਿਰ ਗੱਲ ਕਰਦੇ ਆ। ਉਹ ਤੇ ਵਿੱਚੇ ਉਹਦੀ ਜ਼ਬਾਨ ਇੰਨੀ ਉਹ ਡੋਲਣ ਡਈ ਜਿਹੜਾ ਕੋਈ ਹਿਸਾਬ ਨਹੀਂ, ਮੈਨੂੰ ਨੀ ਉਹ ਲੱਗਦਾ। ਤੇ ਮੇਰੀ ਗੱਲ ਸੁਣ ਲਾ, ਹਜੇ ਵੀ ਫੋਨ ਛਾਣ ਕਰ ਲਾ ਮੇਰੀ ਮੰਨ ਤੇ।
ਭਾਬੀ ਮੈਂ ਉਹਨਾਂ ਚੋਂ ਨਹੀਂ ਹੈਗਾ ਜਿਹੜਾ ਪੌਂਚਣ ਕਰਨ ਕਰਨ ਹਨਾ, ਤੇ ਨਾਲੇ ਮੰਮੀ ਨੇ ਦਿੱਤੀ ਹੈ ਜ਼ਬਾਨ ਉਹਨਾਂ ਨੂੰ, ਤੇ ਮੈਂ ਰਿਸ਼ਤਾ ਕਰਨਾ ਉੱਥੇ ਹੀ।
ਕਰ ਲਾ ਫਿਰ ਆਪਣੀ ਜ਼ਿੰਦਗੀ ਬਰਬਾਦ, ਮੁੜ ਕੇ ਨਾ ਫਿਰ ਮੈਨੂੰ ਆਖੀ ਭਾਬੀ ਤੂੰ ਹੀ ਨੀ ਮੈਨੂੰ ਸਮਝਾਇਆ ਸੀ।
ਤੇ ਭਾਬੀ ਜੇ ਉਹਦੀ ਹੋਰ ਕਿਤੇ ਗੱਲਬਾਤ ਹੁੰਦੀ ਤੇ ਉਹ ਆਪਣੀ ਮੰਮੀ ਡੈਡੀ ਨੂੰ ਕਹਿੰਦੀ ਨਾ ਕਿ ਮੇਰੇ ਉੱਥੇ ਕਰੋ।
ਉਹ ਭਰਾਵਾ ਪੰਜਾਬ ਦੀਆਂ ਕੁੜੀਆਂ ਨਹੀਂ ਕਹਿੰਦੀਆਂ, ਨਹੀਂ ਕਹਿੰਦੀਆਂ। ਹਜੇ ਕਿਤੇ ਬਾਹਰ ਦੇ ਮੁਲਕ ਮੰਨ ਲਓ ਕਿਸੇ ਦੀ ਕੋਈ ਗੱਲਬਾਤ ਹੈਗੀ ਜਾਂ ਕਿਸੇ ਦੀ ਕੋਈ ਹੋ ਹੀ ਜਾਂਦੀ ਹੈ ਕਾਲਜ ਟਾਈਮ ਜਾਂ ਸਕੂਲ ਟਾਈਮ ਹੋ ਹੀ ਜਾਂਦੀ, ਅਗਲੇ ਆਪਣੇ ਮਾਪਿਆਂ ਨੂੰ ਸਿੱਧੀ ਦੱਸ ਦਿੰਦੇ ਵੀ ਮੈਂ ਇੱਥੇ ਵਿਆਹ ਕਰਾਉਣਾ।
ਆ ਕਹਿੰਦੇ
ਲੋਕੀ ਮਾਪਿਓ ਮੰਨ ਵੀ ਜਾਂਦੇ। ਜਿਹੜੇ ਇੱਥੇ ਦੇ ਮਾਪਿਓ ਮੰਨਦੇ ਵੀ ਨਹੀਂ ਨਾ ਥੋੜੀ ਕੀਤਿਆਂ, ਤਾਂ ਇਹਦੇ ਨੇ ਨਾਂ ਦੱਸਿਆ ਹੋਊਗਾ।
ਚੱਲ ਉਹ ਮਾਸੀ ਦਾ ਮੁੰਡਾ ਨਾ ਹੋਊਗਾ, ਕੋਈ ਫਰੈਂਡ ਫਰੁੰਡ ਹੋਊਗਾ, ਕਾਲਜ ਪੜਦਾ ਪੁੜਦਾ ਹੋਊ ਨਾਲ ਮੁੰਡਾ।
ਏਦਾਂ ਨਹੀਂ ਕੋਈ ਮੁੰਡਿਆਂ ਦੇ ਨਾਲ ਫਰੈਂਡ ਫਰੈਂਡਸ਼ਿਪ ਹੁੰਦੀ।
ਸ਼ਰੇਆਮ ਕੌਣ ਬਹਿ ਦਾ ਭਾਬੀ? ਤੇ
ਤੇ ਫਿਰ ਉਹ ਬੈਠੀ ਤੇ ਹੈਗੀ ਸੀ। ਨਾ ਨਾ ਬੈਠੀ ਹੋਈ ਤੇ ਤਾਂ ਵੀ ਮੈਂ
ਤੇ ਜੇ ਸਰ ਤੇ ਜੇ ਸ਼ਰੇਆਮ ਬੈਠੀ ਹੈ ਤੇ ਕੋਈ ਲੱਗਦਾ ਤੇ ਫੇਰ ਬੈਠੀ ਆ।
ਲੱਗਦਾ ਨਹੀਂ, ਕੀ ਪਤਾ ਕਿਹਦੇ ਨਾਲ ਬੈਠੀ ਸੀ।
ਭਾਬੀ, ਤੇਰੇ ਅੰਦਰ ਉਦਾਂ ਹੀ ਸ਼ੱਕ ਦਾ ਕੀੜਾ ਜਾਗ ਪਿਆ ਵਾ, ਉਹ ਹੁਣ ਹਟਣਾ ਨਹੀਂ ਹੈਗਾ।
ਜੇ ਮੁੜ ਕੇ ਤੂੰ ਗਿਆ ਨਾ ਵਿਆਹ ਤੋਂ ਬਾਅਦ ਪੈਸਾ ਧੇਲਾ ਲਵਾ ਕੇ ਤੇ ਫੇਰ ਨਾ ਮੈਨੂੰ ਕਹੀਂ। ਮੈਂ ਤੇ ਮੰਮੀ ਨੂੰ ਸਿੱਧਾ ਸਿੱਧਾ ਕਹਿ ਦੇਣਾ, ਮੈਂ ਮੰਮੀ ਮੈਂ ਤੇ ਪ- ਬਥੇਰਾ ਸਮਝਾਇਆ ਈ, ਕੱਲ ਨੂੰ ਜੇ ਕੋਈ ਗੱਲਬਾਤ ਨਿਕਲ ਆਈ ਤੇ ਤੈਨੂੰ ਵੀ ਨਾਲੋਂ ਘਰੋਂ ਕੱਢੂੰਗੀ ਬਾਹਰ। ਵੇਖੀ ਮੈਂ ਕਹਿਣਾ ਸਾਰੇ ਪਖੰਡ ਤੇਰੇ ਹੀ, ਉਦੋਂ ਤੂੰ ਉਹਦੇ ਤੇ ਡੁੱਲਿਆ ਫਿਰਦਾ, ਉਹਨੇ ਕੀ ਸੰਘਾਤਾ ਤੈਨੂੰ?
ਚੱਲ ਭਾਬੀ ਮੇਰੀ ਲਾਈਫ ਮੇਰੇ ਨਾਲ ਜੋ ਹੋਊਗਾ ਨਾ ਮੈਂ ਵੇਖ ਲੂੰ ਆਪੇ।
ਐਡਾ ਤੇਰਾ ਪਿਆਰ ਜਾਗ ਗਿਆ, ਪਹਿਲਾਂ ਤੇ ਕਹਿੰਦਾ ਨੀ ਮੈਂ ਨਹੀਂ ਕਰਨਾ ਉੱਥੇ, ਉਹਦੀ ਸਹੇਲੀ ਆ, ਉਹ ਫਲਾਣਾ ਢੀਂਗ ਆ, ਤੇ ਹੁਣ
ਆਹ ਤਾਂ ਹੁਣ ਮੰਮੀ ਨੇ ਜ਼ਬਾਨ ਕਰ ਲਈ ਨਾ, ਮੈਂ ਚੰਗੀ ਲੱਗੀ ਜਾ ਵਾ।
ਜ਼ਬਾਨ ਕਰ ਲਈ, ਜ਼ਬਾਨ ਕੋ ਤੁਸੀਂ ਜ਼ਬਾਨ ਤੋੜੀ ਵੀ ਜਾ ਸਕਦੀ ਆ, ਐਡੀ ਗੱਲ ਨਹੀਂ ਆ।
ਖਾਨਦਾਨੀ ਜਿਹੜੇ ਜਿਹੜੇ ਖਾਨਦਾਨੀ ਬੰਦੇ ਉਹ ਜ਼ਬਾਨਾਂ ਨਹੀਂ ਤੋੜਦੇ।
ਆਹ ਤੇ ਕੁੜੀ ਭਾਵੇਂ ਗਲਤੀ ਹੋਵੇ।
ਨਹੀਂ ਗਲਤ ਹੁੰਦੀ।
ਚੰਗਾ ਤੇਰੀ ਜ਼ਿੰਦਗੀ ਹੈ, ਜੋ ਮਰਜ਼ੀ ਕਰੋ।
ਸਿਆਣੇ ਬਣੇ ਉਹਦੇ ਮਾਂ ਪਿਓ ਵੱਲ।
ਆਹ ਮੈਂ ਸਮਝਾਉਣਾ ਹੀ ਮੈਂ ਸਮਝਾਤਾ ਵਾ, ਕੱਲ ਨੂੰ ਮੈਨੂੰ ਕਹਿਣ ਵਾਲਾ ਤਾਂ ਨਾ ਬਣੇਗਾ ਨਾ।
ਚੱਲ ਤੁਸੀਂ ਮੰਮੀ ਨੂੰ ਖੀਰ ਬਣਾਓ ਤੁਸੀਂ।
ਅਹ ਬਣਾ ਲੂੰਗੀ।
ਹੱਦ ਹੋ ਗਈ ਭਾਬੀ ਵਾਲੀ ਵੀ, ਸ਼ੱਕ ਸੁੱਖ ਤੇ ਆ ਤੇ ਹੁਣ ਕੱਢੀ ਮਨਪ੍ਰੀਤ ਤੇ ਜਾਣ ਡਈ ਆ।
ਪਤਾ ਹੈ ਵੀਰ ਮੈਨੂੰ ਭਾਬੀ ਤੈਨੂੰ ਕੀ ਕਹਿਣ ਡਈ, ਮੈਂ ਸਹੁੰ ਖਾਨੀ ਮਨਪ੍ਰੀਤ ਦੀ ਵੀ ਉਹ ਇਦਾਂ ਦੀ ਨਹੀਂ ਹੈ ਕੁੜੀ। ਮਤਲਬ ਕਿ ਮੈਂ ਆਪਣੀ ਵੀ ਖਾਨੀ ਆ।
ਤੇ ਆਪਣੀ ਵਾਰੀ ਬੜਾ ਦਾ ਰੁੱਗ ਜਾ ਭਰਿਆ ਗਿਆ ਸਹੁੰ ਵਾਰੀ।
ਹਾਏ ਹਾਏ ਵੀਰ, ਤੂੰ ਵੇਖਿਆ ਹੀ ਇਦਾਂ ਗੁੱਸੇ ਵਿੱਚ ਵਾ, ਤੇ ਨਾਲ ਮੇਰੀ ਤੇ ਗੱਲ ਹੀ ਨਹੀਂ ਚੱਲਣ ਦੀ, ਗੱਲ ਤੇ ਮਨਪ੍ਰੀਤ ਦੀ ਚੱਲਣ ਦੀ। ਮੈਂ ਤੁਹਾਨੂੰ ਉਹਦੇ ਵੱਲੋਂ ਦੱਸਣ ਡਈ ਸੀ ਵੀ ਉਹਦਾ ਕੋਈ ਲਾਮਾ ਨਹੀਂ ਹੈਗਾ।
ਤੇ ਤੇਰੀ ਗੱਲ ਵੀ ਓਨੀ ਆ, ਉਹਦੀ ਕੋਈ- ਤੇਰੀ ਵੱਖਰੀ ਕੋਈ ਗੱਲ?
ਹਾਏ ਵੇ ਭਰਾਵਾ, ਮੈਂ ਤੇ ਭਾਬੀ ਦੀ ਗੱਲ ਕਰਨ ਆਈ ਵੀ ਤੇਰੇ ਕਿੱਦਾਂ ਕੰਨ ਭਰਨ ਡਈ ਆ। ਮੈਨੂੰ ਪਤਾ ਹੈ ਤੇਰੇ ਕਿਹੜੀ ਗੱਲੋਂ ਕੰਨ ਭਰਨ ਡਈ ਆ, ਵੀ ਤੇਰਾ ਘਰ ਨਾ ਵਸੇ। ਵਿਚਲੀ ਗੱਲ ਤੈਨੂੰ ਮੈਂ ਦੱਸਾਂ ਕੀ ਆ ਵਿਚਲੀ ਗੱਲ?
ਕੀ ਗੱਲ?
ਦੱਸਦੀ ਆ ਵੀਰ।
ਕੀ ਚੋਰਾਂ ਵਾਂਗੂ ਕਰਨ ਡਈ ਆ?
ਅਹੇ ਹੌਲੀ ਦੱਸਣ ਲੱਗੀ, ਸੀਕਰੇਟ ਵੀ ਕੋਈ ਗੱਲ ਹੁੰਦੀ ਕਿ ਨਹੀਂ? ਜਦੋਂ ਆਪਾਂ ਲਾਇਆ ਸੀ ਨਿੰਬੂਆਂ ਦਾ ਬਾਗ, ਤੇ ਉਦੋਂ ਵੇਖਿਆ ਸੀ ਭਾਬੀ ਨੇ ਕਿੰਨੀ ਲੜਾਈ ਪਾਈ ਸੀ?
ਹਾਂ,
ਭਲਾ ਕੀ ਕਹਿੰਦੀ ਸੀ?
ਆਹੋ। ਹੂੰ।
ਕਹਿੰਦੀ ਸੀ ਵੀ ਹੁਣ ਤੇ ਇਹ ਦੋ ਭਰਾ ਵਾ, ਤੇ ਜੇ ਕਿਤੇ ਹੁੰਦਾ ਰਘਬੀਰ ਕੱਲਾ, ਤੇ ਆਂਦੀ ਸੀ ਇਹ ਸਾਰਾ ਸਾਡਾ ਹਿੱਸਾ ਆਉਣਾ ਸੀ।
ਹੂੰ।
ਉਦੋਂ ਕਿੰਨੀ ਲੜਾਈ ਪਾਈ ਵੀ ਇਹਨੇ ਕਿੱਲੇ 'ਚ ਹੀ ਲਾਓ ਬਾਗ, ਤੇ ਤੁਸੀਂ ਕਿਹਾ ਚੱਲ ਅੱਧੇ ਕਿੱਲੇ 'ਚ ਲਾਉਂਦੇ ਆ। ਸਾੜਾ ਤੇ ਇਹਨੂੰ ਆ ਵਾ, ਤਾਂ ਨੀ ਜੇ ਤੁਹਾਡਾ ਘਰ ਵਸਣ ਦੇਣ ਡਈ।
ਉਹ ਚੱਲ ਤੂੰ ਆਪਣੀ ਗੱਲਾਂ ਆਪਣੀ ਗੱਲ ਰੱਖ, ਵੇਖੀ ਜਾਊ ਜੋ ਹੋਊਗਾ।
ਵੇ ਭਰਾਵਾ, ਉਹ ਤੇ ਸ਼ਰੀਕਣੀ ਆ, ਉਹਨੇ ਤੇ ਕਹਿਣਾ ਹੀ ਆ ਵੀ ਸਾਡਾ ਕੱਲਾ ਕੱਲਾ ਹੋਏ। ਮੈਂ ਤੇ ਭੈਣ ਆ, ਸਾਡਾ ਤੇ ਖੂਨ ਇੱਕ ਵਾ। ਮੈਂ ਤੇ ਕਹਿਣਾ ਹੀ ਆ ਵੀ ਮੇਰੇ ਤੇ ਭਾਵੇਂ ਹੋਰ ਦੋ ਭਰਾ ਹੋ ਜਾਂਦੇ। ਗੱਲ ਆਪਣੇ ਦਿਮਾਗ 'ਚ ਪਾ ਲਾ ਜਿਹੜੀ ਮੈਂ ਗੱਲ ਸੱਚ ਦੱਸਣ ਡਈ ਤੁਹਾਨੂੰ।
ਚੱਲ ਮੈਂ ਸੋਚ ਲੂੰਗਾ। ਉਦਾਂ ਭਾਬੀ ਨੂੰ ਚਾਹੀਦਾ ਨਹੀਂ ਉਦਾਂ ਕਿ ਕੁੜੀ ਬਾਰੇ ਦਖਲ ਕਰਨੀ।
ਨਹੀਂ। ਤੇ ਚਾਹੀਦੀ ਸੀ ਦੱਸ, ਉਹਨੇ ਉਹਦਾ ਕੀ ਵੇਖ ਲਿਆ ਵਾ?
ਆ ਕਿ ਧੀ ਭੈਣ ਮਾਰੇ ਐਵੇਂ ਮਾੜਾ ਬਹੁਤ ਚੰਗਾ ਬੋਲਣਾ।
ਹੋਰ ਗੱਲ ਸੁਣ ਲਓ, ਝੋਨੇ ਵੱਲੋਂ ਵੀ ਵੀਰ ਨੂੰ ਕਹਿਣ ਡਈ ਸੀ।
ਹੂੰ। ਹੂੰ।
ਕਹਿੰਦੀ ਯਾਰ ਅਕਾਊਂਟ ਨੰਬਰ ਪਹਿਲਾਂ ਹੀ ਆਰਤੀ ਨੂੰ ਦੇ ਆਇਓ, ਅੱਗੇ ਤੇ ਮੰਮੀ ਦੇ ਜਾਂਦੇ ਨਾ ਸਾਂਝੇ, ਤੇ ਕਹਿੰਦੀ ਹੁਣ ਉਹ ਚੱਲ ਬੁੱਢੀ ਹੋ ਗਈ, ਉਹਨੂੰ ਕਿਹੜਾ ਹਿਸਾਬ ਕਿਤਾਬ ਦਾ ਪਤਾ ਲੱਗਦਾ, ਤੇ ਆਪਣਾ ਅਕਾਊਂਟ ਦੇ ਆਇਓ।
ਆ ਬਾਕੀ ਛੜੀਆਂ ਨੂੰ ਪੜ੍ਹ ਵਾ ਨਾ।
ਤੇ ਪੁੱਛ ਲਿਓ ਉਹਨੂੰ ਭਾਵੇਂ, ਪਰ ਪੁੱਛੀ ਨਾ ਵੀਰ, ਐਵੇਂ ਉਹਨੇ ਕਹਿਣਾ ਵਾ ਵੀ ਇਹਨੇ ਸੁਣ ਕੇ ਚੁਗਲੀ ਲਾਤੀ।
ਚੱਲ ਜਦੋਂ ਕਰੂਗੀ ਵੇਖੀ ਜਾਊਗੀ। ਹੂੰ।
ਜਦੋਂ ਕਰੂ ਉਦੋਂ ਗੱਲ ਵੇਖ ਲਿਓ, ਗੱਲ ਵਿੱਚ ਲਈ ਆਹੀ ਆ, ਮੈਂ ਤੈਨੂੰ ਦੱਸਣ ਡਈ।
ਚੱਲ ਤੂੰ ਕੰਮ ਕਰਾ ਪਹਿਲਾਂ ਆਪਣਾ, ਸਿਆਣੀ ਨਾ ਬਣ ਬਹੁਤੀ।
ਨਾਲੇ ਗੱਲ ਦੱਸੋ ਤੇ ਮੁੜ ਕੇ ਆਹ ਕਹਿ ਦੇਣਾ ਹੁੰਦਾ ਵੀ ਸਿਆਣੀ ਨਾ ਬਣ।
ਚੱਲ ਮੈਂ ਸੋਚ ਲੂੰਗਾ, ਮੈਂ ਨਿਆਣਾ ਵਾਂ। ਗੱਲ ਮੈਂ ਸੁਣ ਲਈ ਤੇ ਸੁਣ ਸੋਚ ਲੂੰਗਾ।
ਤੇ ਗੱਲ ਸੱਚੀ ਦੱਸੀ, ਮੈਂ ਕਿਹੜੀ ਝੂਠੀ ਦੱਸੀ ਆ?
ਤੇ ਕੀ ਪਤਾ ਸੱਚ ਹੀ ਬੋਲਦੀ ਹੋਵੇ ਸੁੱਖ। ਆਹੋ, ਭਾਬੀ ਨੂੰ ਬਦਨਾਮ ਹੀ ਕਰੀ ਜਾਂਦੀ, ਬਦਨਾਮ ਹੀ ਕਰੀ ਜਾਂਦੀ ਹੈ। ਤੇ ਜੇ ਆਂਢ ਗੁਆਂਢ ਪਤਾ ਲੱਗ ਗਿਆ ਤੇ ਭਾਵੇਂ ਕੁੜੀ ਸੱਚੀ ਵੀ ਹੋਵੇ ਚਾਹੇ ਝੂਠੀ ਹੋਵੇ, ਪਰ ਆਂਢ ਗੁਆਂਢ ਨੇ ਗੱਲ ਚੁੱਕ ਹੀ ਲੈਣੀ ਹੈ। ਤੇ ਵਿਆਹ ਤੋਂ ਪਹਿਲਾਂ ਬਦਨਾਮੀ ਕਰੀ ਜਾਣ ਡਈ ਹੈ। ਦਾਲ 'ਚ ਕੋਈ ਕਾਲਾ ਲੱਗਣ ਡਿਆ ਮੈਨੂੰ।
ਮੰਮੀ, ਫਿਕਰ ਕਰਨ ਦੀ ਕੋਈ ਲੋੜ ਨਹੀਂ ਤੈਨੂੰ ਹੁਣ।
ਹਮ।
ਡਾਕਟਰ ਕਹਿੰਦਾ ਕਿ ਫਿਕਰ ਚਿੰਤਾ ਬਿਲਕੁਲ ਨਹੀਂ ਕਰਨੀ, ਜੇ ਫਿਕਰ ਕਰ ਲਾ ਫੇਰ ਮੰਜਾ ਫੜ ਲੈਣਾ ਵਾ ਤੁਸੀਂ ਹੁਣ।
ਕੋਈ ਨਹੀਂ, ਮੈਨੂੰ ਪੁੱਤ ਕਾਹਦੀ ਫਿਕਰ ਆ, ਮੈਨੂੰ ਮੰਨੇ ਦੀ ਫਿਕਰ ਵਾ, ਉਹਦਾ ਵੀ ਰਿਸ਼ਤਾ ਹੋ ਗਿਆ, ਉਹ ਵੀ ਵਿਆਹ ਹੋ ਜਾਣਾ ਉਹਦਾ।
ਨਹੀਂ, ਹੁਣ ਵਿਆਹ ਉਹਦਾ ਹੋਣਾ, ਹੁਣ ਕਾਹਦੀ ਫਿਕਰ ਵਾ ਉਹਦੀ?
ਆਹੋ, ਨਹੀਂ, ਮੈਨੂੰ ਨਹੀਂ ਕੋਈ ਵੀ ਫਿਕਰ ਹੈਗਾ।
ਆਹੋ, ਤੇ ਧਿਆਨ ਨਾਲ ਦਵਾਈ ਖਾਣੀ ਆ, ਰੋਟੀ ਪਾਣੀ ਪੂਰਾ ਖਾਣਾ ਵਾ ਹੁਣ।
ਠੀਕ ਆ, ਦਵਾਈ ਤੇ ਖਾਣੀ ਆ।
ਆਹੋ।
ਵੀਰ, ਕੀ ਗੱਲਾਂ ਕਰਨ ਡਏ ਜੇ?
ਉਹ ਨਹੀਂ ਕਰਨੀਆਂ ਗੱਲਾਂ ਕਰਨੀਆਂ ਵਾ।
ਤੇ ਮੰਮੀ, ਮਨਪ੍ਰੀਤ ਦੇ ਆਉਣ ਲੱਗੇ ਆ ਭਾਬੀ ਉਹਦੇ ਮੰਮੀ ਡੈਡੀ। ਵੇਲਾ ਮੇਰੇ ਮੂੰਹ ਚੋਂ ਪਹਿਲਾਂ ਭਾਬੀ ਨਿਕਲਣ ਡਿਆ ਈ। ਤੇ ਭਾਬੀ, ਚਾਹ ਵਾਸਤੇ ਵੇਖ ਲਓ, ਪਕੌੜੇ ਪਕੌੜੇ ਬਣਾਉਣੇ ਤੇ ਬਣਾ ਲਓ।
ਅੱਛਾ,
ਤੇ ਬਣਾਓ, ਕੱਟੋ ਆਲੂ ਗੰਢੇ, ਜਿੱਦਣ ਮੇਰੇ ਆਉਣਗੇ ਮੈਂ ਵੀ ਬਣਾ ਲੂੰਗੀ।
ਇਹਨੂੰ ਕੀ ਹੋ ਗਿਆ ਵਾ?
ਹਾਏ ਹਾਏ, ਤੇ ਭਾਬੀ ਪ੍ਰਾਹੁਣੇ ਆਉਣ ਲੱਗੇ ਆ, ਹੁਣ ਤੁਹਾਨੂੰ ਕੀ ਹੋ ਗਿਆ ਵਾ?
ਮੈਨੂੰ ਤੇ ਕੋਈ ਵੀ ਨਹੀਂ ਹੋਇਆ, ਮੈਂ ਤੈਨੂੰ ਕੁਛ ਕਿਹਾ ਵਾ ਕਿ ਮੈਨੂੰ ਕੁਛ ਹੋਇਆ ਵਾ? ਇੰਨਾ ਹੀ ਕਿਹਾ ਵਾ ਨਾ, ਕੱਟੋ ਗੰਢੇ ਆਲੂ ਤੇ ਬਣਾਓ ਪਕੌੜੇ, ਤੁਹਾਡੇ ਹੀ ਆਉਣੇ ਆ। ਜਿੱਦਣ ਮੇਰੇ ਆਉਣਗੇ ਨਾ ਮੈਂ ਆਪੇ ਬਣਾ ਲੂੰਗੀ, ਤੁਹਾਨੂੰ ਉਹਨਾਂ ਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਆਹੇ, ਤੈਨੂੰ ਕੀ ਹੋ ਗਿਆ ਵਾ ਬਲਜੀਤ? ਸਵੇਰ ਦੀ ਮੈਂ ਹਸਪਤਾਲੋਂ ਆਈ, ਮੈਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ। ਤੁਸੀਂ ਅੰਦਰ ਵੀ ਇਸ ਤਰ੍ਹਾਂ ਕਿੜਕੜ ਕਰੀ ਜਾਂਦੀਆਂ, ਬਾਹਰ ਵੀ ਇਸ ਤਰ੍ਹਾਂ ਕਰੀ ਜਾਣ ਡਈਆਂ।
ਮੰਮੀ, ਤੁਹਾਨੂੰ ਨਹੀਂ ਨਾ ਪਤਾ ਪੂਰੀਆਂ ਗੱਲਾਂ ਦਾ। ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ। ਹੈ ਤੁਸੀਂ ਚੰਗੀ ਤਰ੍ਹਾਂ ਠੀਕ ਨਹੀਂ ਹੋਏ, ਜਿੱਦਾਂ ਚੰਗੀ ਤਰ੍ਹਾਂ ਠੀਕ ਹੋ ਜਾਓਗੇ ਨਾ ਮੈਂ ਸਾਰਾ ਕੁਝ ਤੁਹਾਨੂੰ ਦੱਸ ਦੂੰਗੀ ਵੀ ਬਣਦਾ ਕੀ ਰਿਹਾ ਤੁਹਾਡੇ ਮਗਰੋਂ ਇੱਥੇ।
ਚੱਲ ਹੈ ਤੇ ਠੀਕ ਆ ਮੇਰੀਏ ਧੀਏ, ਤੇਰੇ ਵੀ ਪ੍ਰਾਹੁਣੇ ਉਹੋ ਜੇ ਤੇ ਇਹ ਵੀ ਮੰਨੇ ਦੇ ਵੀ ਪ੍ਰਾਹੁਣੇ ਇਹੋ ਜਿਹੇ ਹੈ, ਤੇ ਤੁਸੀਂ ਇਕੱਠੇ ਹੀ ਹੋ।
ਹੈ ਤੇ ਮੰਮੀ ਆਪਾਂ ਇਕੱਠੇ ਹੀ ਆ, ਇਹ ਜ਼ਬਾਨਾਂ ਅੰਦਰ ਰੱਖ ਲੈਣ ਹਾਂ ਦੋਵੇਂ ਭੈਣ ਭਰਾ ਤੇ ਮੈਂ ਆਪੇ ਇਹਨਾਂ ਦਾ ਚਾਅ ਕਰਾਂ। ਜਦੋਂ ਕੰਮ ਨਹੀਂ ਇਹਨਾਂ ਦੇ ਚੰਗੇ ਤੇ ਮੈਂ ਚਾਅ ਇਹਨਾਂ ਦਾ ਕਾਹਦਾ ਕਰਾਂ, ਦੱਸੋ ਪਹਿਲਾਂ।
ਪੁੱਤ, ਆਏ ਗਏ ਦੇ ਹੁੰਦੇ ਆ, ਏਦਾਂ ਨਹੀਂ ਕਰੀਦਾ ਹੁੰਦਾ।
ਮੰਮੀ, ਹਜੇ ਕਿਹੜੇ ਆਏ ਗਏ ਆ, ਕੋਈ ਗੱਲ ਨਹੀਂ, ਜਦੋਂ ਆਉਣਗੇ ਫੜਾ ਦਾਂਗੇ ਨਾਲ ਚਾਹ ਪਾਣੀ, ਉੱਥੇ ਕਿਹੜਾ ਪਤਾ ਲੱਗਣ ਡਿਆ।
ਵੇਖਿਆ ਹੀ ਮੰਮੀ ਇਹਦੇ ਵੱਲ।
ਇਹਨੂੰ ਕੀ ਭੂੰਡ ਲੜੇ ਆ? ਕੀ ਹੋਇਆ ਕੀ? ਤੁਸੀਂ ਭੈਣ ਭਰਾ ਨੇ ਕੀ ਗੱਲ ਕੀਤੀ?
ਮੰਮੀ, ਆਪਾਂ ਤੇ ਕੋਈ ਗੱਲ ਵੀ ਨਹੀਂ ਕੀਤੀ, ਓਦਾਂ ਹੀ ਇਹਨੂੰ ਆਪਾਂ ਚੁੱਭਣ ਡਏ ਹੁਣ ਜ਼ਿਆਦਾ ਹੀ ਭੈਣ ਭਰਾ ਦੋਵੇਂ। ਕਹਿੰਦੀ ਮਨਪ੍ਰੀਤ ਵੀ ਗਲਤ ਆ ਤੇ ਮੈਂ ਵੀ ਗਲਤ, ਵਿੱਚ ਇਹੀ ਚੰਗੀ ਰਹਿ ਗਈ ਇਕੱਲੀ।
ਦੱਸ ਉਹਦਾ ਇਹਨੇ, ਉਹ ਤੇ ਜੇ ਆਈ ਵੀ ਨਹੀਂ ਤੇ ਉਹਦਾ ਇਹਨੇ ਕੀ ਵੇਖਿਆ?
ਕੀ ਪਤਾ ਉਹਨੂੰ ਪਹਿਲਾਂ ਨੀ ਉਹਨੂੰ ਚੰਗੀ ਲੱਗਣ ਡਈ ਤੇ ਬਾਅਦ ਚ ਆਈ ਇਹਨੇ ਤੇ ਨਾਲ ਨਿੱਤ ਲੜਾਈ ਰੱਖਿਆ ਕਰਨੀ ਆ।
ਤੇ ਫਿਰ ਹੁਣ ਪੁੱਤ ਮੈਂ ਵਿਆਹੁਣਾ ਨੀਗਾ ਮੁੰਡਾ।
ਉਹਨੂੰ ਤੇ ਮੰਮੀ ਤੇਰੇ ਮਗਰੋਂ ਇਹਨੇ ਮੰਨੇ ਵੀਰ ਨੂੰ ਚੰਗਾ ਪੰਪ ਦਿੱਤਾ ਵਾ ਵੀ ਰਿਸ਼ਤੇ ਤੋਂ ਨਾ ਕਰਦੇ ਤੇ ਤੁਹਾਡੀ ਨੱਕ ਵਢਾਉਣੀ ਹੁਣ ਇਹਨੇ।
ਨਹੀਂ, ਇਹ ਗੱਲ ਹੋ ਸਕਦੀ ਆ? ਉਹ ਵੀ ਸਿਆਣੇ ਬਿਆਣੇ ਦੋਵੇਂ, ਮੈਂ ਵੀ ਸਿਆਣੀ ਬਿਆਣੀ, ਉਹਨਾਂ ਦੇ ਘਰ ਗਈ, ਉਹ ਮੇਰੇ ਘਰ ਆਏ।
ਤੇ ਮੰਮੀ ਹੋਰ ਉਹਦੇ ਮੰਨਾ ਵੀਰ ਚੰਗਾ ਗਾੜੀ ਜਿਹਨੇ ਘੜ ਕੇ ਇਹਨੂੰ ਜਵਾਬ ਦਿੱਤਾ ਵੀ ਮੇਰੀ ਮਾਂ ਨੇ ਜਵਾਬ ਦੇ ਦਿੱਤਾ ਵਾ, ਜਿੱਥੇ ਉੱਥੇ ਜ਼ਬਾਨ ਦਿੱਤੀ ਉੱਥੇ ਹੀ ਮੈਂ ਵਿਆਹ ਕਰਨਾ ਵਾ।
ਹੈਂ, ਚੰਗਾ ਕੀਤਾ ਨਾ।
ਉਹਨੇ ਤੇ ਚੰਗਾ ਕੀਤਾ, ਤਾਂ ਹੀ ਤੇ ਅਗਲੀ ਆਫਰੀ ਫਿਰਨ ਡਈ ਸਾਡੇ ਨਾਲ।
ਤੇ ਹੁਣ ਆਉਣ ਡਏ, ਭਾਵੇਂ ਉਹ ਵਿਆਹ ਦੀ ਸਲਾਹ ਕਰਨ ਆਉਂਦੇ ਹੋਣ। ਤੇ ਹੁਣ ਪੁੱਤ ਤੁਸੀਂ ਭੱਜ ਨੱਸ ਕੇ ਆਪ ਕੰਮ ਕਰ ਲਈ।
ਤੇ ਕੋਈ ਨੀ ਮੰਮੀ, ਮੈਂ ਆਪੇ ਕਰ ਲੂੰ। ਮੰਮੀ, ਵਿਆਹ ਦੀ ਸਲਾਹ ਦਾ ਤੇ ਮੈਨੂੰ ਪਤਾ ਨੀ ਵੀ ਉਹ ਕਰਨ ਆਉਣ ਲੱਗੇ ਕਿ ਨਹੀਂ। ਮੈਂ ਸਵੇਰੇ ਮਨਪ੍ਰੀਤ ਨੂੰ ਮੈਸੇਜ ਕੀਤਾ ਸੀ ਕਿ ਮੰਮੀ ਨੀ ਠੀਕ, ਤੇ ਉਹ ਤਾਂ ਤੁਹਾਡਾ ਪਤਾ ਲੈਣ ਆਉਣ ਲੱਗੇ ਆ।
ਚੱਲ ਕੋਈ ਗੱਲ ਨਹੀਂ, ਮੈਂ ਆਪ ਹੀ ਛੇੜ ਲੂੰਗੀ ਗੱਲ ਵਿਆਹ ਦੀ।
ਆ ਚੱਲ ਫਿਰ ਆਪ ਹੀ ਤੁਸੀਂ ਕਰ ਲਿਓ, ਉਦਾਂ ਉਹ ਤੁਹਾਡਾ ਪਤਾ ਲੈਣ ਆਉਣ ਲੱਗੇ ਆ।
ਹਾਂ ਚੱਲ ਕੋਈ ਗੱਲ ਨਹੀਂ, ਮੈਂ ਆਪ ਕਰ ਲੂੰਗੀ ਵੀ ਬਿਮਾਰ ਸ਼ਮਾਰ ਰਹਿੰਦੇ ਆ ਤੇ ਚਲੋ ਆਪਾਂ ਦਿਨ ਮਿੱਥ ਲਈਏ ਤੇ ਮੰਨੇ ਦਾ ਵਿਆਹ ਕਰ ਦਈਏ।
ਆਹੋ ਚਲੋ ਹੁਣ ਜਦੋਂ ਗੱਲ ਤੁਰੀ ਆ ਤੇ ਕਰਨਾ ਹੀ ਆ ਮੰਮੀ।
ਹਾਂ ਆਹ ਕਰਨਾ ਹੀ ਆ।
ਹਾਂ
ਤੇ ਪੁੱਤ ਤੇਰੀ ਮੈਨੂੰ ਤਾਂ ਟੈਨਸ਼ਨ ਰਹਿੰਦੀ ਜਿਹੜੇ ਤੇਰੇ ਭਰਾ ਤੇਰੇ ਉੱਤੇ ਸ਼ੱਕ ਕਰਦੇ ਆ। ਤੇ ਵੇਖੀ ਧੀਏ, ਮੰਨੇ ਦਾ ਵੀ ਹੁਣ ਮੈਂ ਵਿਆਹ ਕਰ ਦੇਣਾ ਵਾ ਤੇ ਤੇਰਾ ਵੀ ਆ, ਤੇ ਹੁਣ ਮਾਵਾਂ ਹੀ ਰੀਝਾਂ ਕਰਦੀਆਂ ਹੁੰਦੀਆਂ, ਭਰਾ ਭਰਜਾਈਆਂ ਨੀ ਰੀਝਾਂ ਕਰਦੀਆਂ ਹੁੰਦੀਆਂ, ਤੂੰ ਵੇਖ ਹੀ ਲਿਆ ਨਾ ਹੁਣ।
ਆਹੋ ਮੰਮੀ ਇਹ ਤੇ ਹੈ।
ਤੇ ਮੇਰੇ ਨਾ ਕੋਈ ਮੱਥੇ ਤੇ ਧੀਏ ਕਾਲਖ ਲਾਈ, ਜੇ ਕੋਈ ਲਾਈ ਤੇ ਮੈਂ ਕੋ ਖਾ ਕੇ ਮਰ ਜਾਣਾ ਹੀ।
ਹਾਏ ਮੰਮੀ ਤੁਸੀਂ ਏਦਾਂ ਦੀ ਗੱਲ ਕਿਉਂ ਕਰਨ ਡਏ ਜੇ ਦੱਸ?
ਕੀ ਆ ਪੁੱਤ ਤੇਰੀ ਟੈਨਸ਼ਨ ਹੁਣ ਮੈਨੂੰ ਆ।
ਜਾਣ ਕੇ ਮੰਮੀ ਤੁਸੀਂ ਟੈਨਸ਼ਨ ਲਈ ਜਾਣ ਡੇ ਹੁਣ ਤੇ ਮੰਨੇ ਵੀਰ ਨੂੰ।
ਮੈਂ ਆਪਣੇ ਸਿਰ ਤੇ ਤੈਨੂੰ ਘਲਾਉਣੀ ਆ, ਉਹਨਾਂ ਨੂੰ ਆਖ ਵੇਖ ਕੇ ਤੇ ਤੈਨੂੰ ਸਕੂਲੇ ਘਲਾਉਣ ਵਿੱਚ ਵੀ ਨੀ, ਕਾਲਜ ਵਿੱਚ ਹੈਗੇ ਵੀ ਨਾ ਹੀ ਘੱਲੀਏ।
ਮੰਮੀ ਤੁਸੀਂ ਜਾਣ ਕੇ ਹੁਣ ਟੈਨਸ਼ਨ ਨਾ ਲਈ ਜਾਓ, ਮੰਨੇ ਵੀਰ ਨੂੰ ਹੋ ਗਈ ਹੈ ਸਾਰੀ ਗੱਲ ਕਲੀਅਰ, ਉਹਨੂੰ ਪਤਾ ਲੱਗ ਗਿਆ ਵਾ ਸਾਰਾ ਕੁਝ।
ਪਤਾ ਤਾਂ ਲੱਗ ਗਿਆ ਹੁਣ ਧੀਏ, ਗਾਂਹ ਨਾ ਇਹੋ ਜਿਹਾ ਕੋਈ ਮੈਨੂੰ ਆਵੇ ਸ਼ਿਕਾਇਤ ਤੇਰੀ।
ਨਹੀਂ ਆਉਂਦੀ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਐਵੇਂ ਤੁਸੀਂ ਟੈਨਸ਼ਨ ਲਈ ਜਾਂਦੇ ਜੇ।
ਤੇਰੀ ਟੈਨਸ਼ਨ ਦੇ ਨਾਲ ਤਾਂ ਮੈਂ ਬਿਮਾਰ ਹੋਈ, ਹਸਪਤਾਲਾਂ 'ਚ ਹੁਣ ਰੁਲਦੀ ਆਈ ਆ।
ਇਹੀ ਗੱਲਾਂ ਮੈਨੂੰ ਸਾਰੇ ਹੀ ਸੁਣਾਉਂਦੇ ਮੰਮੀ ਸਾਰੇ, ਤੁਸੀਂ ਵੀ ਹੁਣ ਡੈ ਪਏ ਜੇ।
ਕੀ ਪੁੱਤ ਹੁਣ ਮੈਂ ਤੇਰੇ ਨਾਲ ਨਾ ਕਰਾਂ ਤੇ ਹੁਣ ਮੈਂ ਕਿਹਦੇ ਨਾਲ ਕਰਾਂ? ਨੂੰਹਾਂ ਮੇਰੀ ਸੁਣਦੀਆਂ ਵਾ, ਉਹ ਤਾਂ ਸਗੋਂ ਮੈਨੂੰ ਵਾਧੂ ਗੱਲਾਂ ਕਰਦੀਆਂ।
ਚੱਲ ਮੰਮੀ ਬਹਿ ਜਾਓ ਫਿਰ ਤੁਸੀਂ, ਮੈਂ ਵੇਖਾਂ ਫਿਰ ਰਸੋਈ 'ਚ ਚਾਹ ਪਾਣੀ ਦਾ।
ਆਹੋ ਵੇਖ ਜੇ ਆਉਣਾ ਆਉਂਦੇ ਹੋਣੇ ਆ ਫੇਰ ਪ੍ਰਾਹੁਣੇ।
ਮੋਰ ਵੀ ਵੇਖ ਕਿੱਡੇ ਕਿੱਡੇ ਰਹੇ ਇਹਨਾਂ ਲਾਗੇ, ਪਤਾ ਨਹੀਂ ਨਾ ਐ ਲੱਗਦਾ ਜਿੱਦਾਂ ਰੱਖੇ ਹੁੰਦੇ ਆ।
ਆਹੋ ਆਹੋ, ਉਹ ਕਿੰਨਾ ਵਧੀਆ ਵਾ।
ਹੈ ਆਹੋ ਬੜਾ ਵਧੀਆ।
ਚਲੋ ਇੱਥੇ ਉਤਰ ਜਾਣਾ ਵਾ।
ਆਹੋ ਚੱਲ ਇੱਥੇ ਲਾ ਦਿੰਦੇ ਆ, ਪਰ ਮੈਂ ਪਤਾ ਕੀ ਆਖਣ ਲੱਗਾ ਸੀ?
ਹਾਂ।
ਮੈਂ ਮੈਂ ਕਿਹਾ ਚੱਲ ਉੱਤਰ ਕੇ ਗੱਲ ਕਰਦਾ, ਮੈਂ ਲੱਗਾ ਸੀ ਪਹਿਲਾਂ ਤੈਨੂੰ ਰਾਹ 'ਚ ਵੀ ਆਖਣ।
ਹਾਂ,
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਪੁੱਤ?
ਹਾਂਜੀ ਵਧੀਆ ਠੀਕ ਆ। ਮੈਂ ਤੁਹਾਨੂੰ ਆਉਂਦਿਆਂ ਵੇਖ ਲਿਆ, ਆਹ ਆੜੂ ਬੜੇ ਪੱਕੇ ਲੱਗੇ ਸੀ, ਮੈਂ ਕਿਹਾ ਚੱਲ ਦੋ ਚਾਰ ਖਾਣੀ ਆ।
ਅੱਛਾ,
ਅੱਛਾ ਅੱਛਾ,
ਚੱਲ ਚੰਗਾ ਹੋਇਆ ਪੁੱਤ।
ਹਾਂ ਆ ਜਾਓ।
ਸਾਨੂੰ ਕੀ ਪਤਾ ਸੀ, ਅਸੀਂ ਵੀ ਆੜੂ ਲੈ ਆਂਦੇ ਆ,
ਠੀਕ ਆ ਭੈਣ ਜੀ ਹੁਣ?
ਅੱਜ ਤੁਸੀਂ ਵੀ ਆੜੂ ਲੈਂਦੇ ਆ?
ਆੜੂ ਲੈ ਆਂਦੇ ਆ,
ਭੈਣ ਜੀ ਠੀਕ ਆ ਹੁਣ?
ਹਾਂਜੀ ਹਾਂਜੀ ਠੀਕ ਜੀ ਹੁਣ ਫਰਕ
ਪਪੀਤਾ ਲੈ ਆਂਦਾ ਭੈਣ ਜੀ ਵਾਸਤੇ, ਕੇਲੇ ਲੈ ਆਂਦੇ, ਤੇ ਮੈਂ ਕਿਹਾ ਚੱਲ ਮੈਨੂੰ ਪਤਾ ਨਹੀਂ ਤੁਹਾਡੇ ਲੱਗੇ, ਮੈਂ ਤਾਂ ਖਿਆਲ ਨਹੀਂ ਕੀਤਾ।
ਅੱਛਾ ਅੱਛਾ।
ਆਹ ਤਾਂ ਆੜੂ ਤੇ ਵਾਧੂ ਲੱਗੇ ਆ ਤੇ ਕਿਤੇ ਲਾਲ ਹੋਇਆ ਪਿਆ ਬੂਟਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਸਾਰੇ ਖਾਦੇ ਜਾਣੇ ਆ ਕਿ।
ਹੂੰ ਹੋਰ
ਕਿੱਦਾਂ ਭੈਣ ਜੀ ਦਾ ਠੀਕ ਵਾ?
ਫਰਕ ਅੱਗੇ ਨਾਲੋਂ। ਆ ਜਾਓ।
ਚੱਲ ਸ਼ੁਕਰ ਆ।
ਭੈਣ ਜੀ ਬਾਹਰ ਬੈਠੇ ਆ?
ਹਾਂਜੀ, ਬਾਹਰ ਬਾਹਰ ਐ ਕੋਲੇ ਮਾੜਾ ਜਿਹਾ ਹੋਇਆ ਸੀ ਆ ਝੜ ਜਿਹਾ,
ਆਹੋ, ਨਹੀਂ ਚੰਗਾ ਉਦਾਂ ਤੇ।
ਅੰਦਰ ਬੜਾ ਗੁੰਮ ਲੱਗਾ।
ਆ ਭੂਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ। ਹਾਏ, ਤੁਸੀਂ ਤੇ ਬਹੁਤ ਕਮਜ਼ੋਰ ਹੋ ਗਏ ਜੇ।
ਹਾਏ ਹਾਏ,
ਹੈਂ,
ਆਹ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਠਾਕ ਜੀ?
ਹਾਂ
ਠੀਕ ਠਾਕ ਵਾਂ?
ਹਾਂਜੀ ਵਧੀਆ।
ਠੀਕ ਵਾ,
ਹਾਂ
ਬਹਿ ਜਾਓ, ਬਹਿ ਜਾਓ।
ਹਲੋ ਭੈਣ।
ਕੋਈ ਨਹੀਂ,
ਅੰਦਰ ਚਲੋ ਚੱਲੀਏ।
ਨਹੀਂ ਨਹੀਂ, ਅੰਦਰ ਨਹੀਂ ਜਾਣਾ, ਇੱਥੇ ਚੰਗਾ ਵਾ। ਤੁਸੀਂ ਤੇ ਡੋਲਣ ਡਏ ਆ ਤੇ ਅੰਦਰ ਕਿੱਦਾਂ ਜਾਣਾ? ਕੋਈ ਨਹੀਂ, ਇੱਥੇ ਬੈਠਨੇ ਆ ਹਜੇ।
ਕੋਈ ਨੀ ਬਹਿ ਜਾ।
ਚੱਲ
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁੱਖ ਠੀਕ ਠਾਕ ਵਾ?
ਹਾਂਜੀ ਵਧੀਆ, ਠੀਕ ਠਾਕ।
ਸ਼ੁਕਰ ਆ, ਠੀਕ ਠਾਕ ਹੀ ਚਾਹੀਦਾ।
ਬਹਿ ਜਾ ਸੁੱਖ, ਬਹਿ ਜਾ।
ਮੈਂ ਪਾਣੀ ਲਿਆਂਦੀ, ਕੋਈ ਨਹੀਂ ਤੁਸੀਂ ਪਾਓ।
ਭੈਣ ਜੀ ਦੇ ਬੜੇ ਕਮਜ਼ੋਰ ਹੋ ਗਏ ਆ ਤੇ।
ਹਾਂਜੀ, ਉਹ ਮੰਮੀ ਫਿਰ ਜ਼ਿਆਦਾ ਹੀ ਨਹੀਂ ਠੀਕ ਰਹੇ ਤੇ
ਹਾਏ ਹਾਏ।
ਆਹੋ,
ਹੁਣ ਤੇ ਠੀਕ ਹੈ।
ਉਹਦੇ ਤੂੰ ਦੱਸ ਦਿੱਤਾ ਸੁੱਖ ਨਹੀਂ
ਦਾਖਲ ਰਹੇ ਆਖਣ ਡੇ?
ਹਾਂ, ਪਹਿਲਾਂ ਤੇ ਦਾਖਲ ਹੀ ਰਹੀ ਪੰਜ ਚਾਰ ਦਿਨ, ਤੇ ਹੁਣ ਡਾਕਟਰਾਂ ਦਾ ਵੀ ਸ਼ਾਮਾਂ ਨੂੰ ਚੱਲ ਜਿਆ ਕਰੋ ਤੇ ਸਵੇਰੇ ਆ ਜਾਇਆ ਕਰੋ।
ਅੱਛਾ ਅੱਛਾ।
ਤੇ ਹੁਣ ਇਸ ਤਰ੍ਹਾਂ ਹੀ ਇਹ ਹੁਣੇ ਰਘਬੀਰ ਲੈ ਕੇ ਆਇਆ।
ਹਾਏ, ਸਿਹਤ ਕਿੰਨੀ ਡਾਊਨ ਹੋ ਗਈ ਭੈਣ ਜੀ ਦੀ।
ਨਾ ਡਾਊਨ ਹੋ ਗਈ ਆ।
ਉਦਣ ਕਿੱਡਾ ਸੋਹਣਾ ਸਰੀਰ ਸੀਗਾ, ਦੁੱਖਾਂ ਦਾ ਵੇਲੋਂ ਪਤਾ ਲੱਗਦਾ ਵਾ ਕੋ।
ਘੜੀ ਦਾ ਨਹੀਂ ਪਤਾ ਲੱਗਦਾ ਕੀ ਬਣ ਜਾਣਾ ਇਸ ਸਰੀਰ ਦੇ ਨਾਲ।
ਦੱਸ।
ਉਹਦੇ ਸੁੱਖ ਨੇ ਮੈਸੇਜ ਕੀਤਾ ਕਿਤੇ ਮਨਪ੍ਰੀਤ ਨੂੰ, ਉਹ ਮਨਪ੍ਰੀਤ ਨੇ ਸਾਨੂੰ ਦੱਸਿਆ ਵੀ ਉਹ ਮੰਮੀ ਠੀਕ ਨਹੀਂ ਗੀ ਸੁੱਖ ਦੀ।
ਹਾਂ, ਸਾਨੂੰ ਤੇ ਪਤਾ ਨਹੀਂ ਸੁੱਖ ਦਾ ਕੀ ਕੀ
ਤੇ ਮੈਂ ਕਿਹਾ ਚੱਲ ਅਸੀਂ ਜਾਂਦੇ, ਪਰ
ਆਹੋ, ਫਿਰ ਮੈਂ ਆਖਿਆ ਪਤਾ ਲਿਆਉਣੇ ਜਾ ਕੇ ਕਿ ਭੈਣ ਭਰਾ ਦਾ ਇਹੋ ਧੰਦਾ, ਸੁਣ ਕੇ ਥੋੜੀ ਰਿਹਾ ਜਾਂਦਾ ਵਾ।
ਆਹ ਨਾ ਪਤਾ ਲੱਗੇ ਤੇ ਨਾ ਹੀ ਪਤਾ ਲੱਗੇ।
ਆਹੋ, ਇਹ ਤਾਂ ਗੱਲ ਹੈ ਹੀ ਆ।
ਚਲੋ ਕੋਈ ਗੱਲ ਨਹੀਂ। ਹੋਰ ਸੁਣਾਓ ਭੈਣ ਭਰਾ ਰਾਜੀ ਬਾਜੀ?
ਹਾਂ, ਸਭ ਠੀਕ ਠਾਕ ਆ।
ਸਾਰੇ ਠੀਕ ਵਾ, ਵਧੀਆ।
ਕੀ ਹਾਲ ਵਾ ਮਨਪ੍ਰੀਤ ਦਾ?
ਹਾਂ, ਉਹ ਵੀ ਠੀਕ ਵਾ ਭੈਣ ਜੀ।
ਕਾਕਾ ਠੀਕ ਆ?
ਹਾਂਜੀ ਠੀਕ ਆ,
ਹਾਂ, ਗੁਰਜੋਤ ਵੀ ਠੀਕ ਠਾਕ ਵਾ।
ਅੱਛਾ, ਹੋਰ ਆਂਢ ਗੁਆਂਢ ਠੀਕ ਆ ਸਭ?
ਵਧੀਆ।
ਸਭ ਠੀਕ ਠਾਕ ਆ ਪਰਿਵਾਰ। ਇੱਥੇ ਚੱਲ ਚੰਗਾ ਵਾ ਇਹ ਵੇਲੇ, ਨਹੀਂ ਤੇ ਇਹ ਵੇਲੇ ਤਾਂ ਕਿਤੇ ਧੁੱਪ ਲੱਗੀ ਹੁੰਦੀ, ਕਿੰਨੀ ਗਰਮੀ ਆ।
ਮੇਰੇ ਕੋਲ ਤੇ ਅੰਦਰ ਵੜਿਆ ਨਹੀਂ ਜਾਣ ਡਿਆ ਇੰਨੀ ਗਰਮੀ।
ਆਹੋ, ਆਹ ਝਾੜ ਜਿਹਦਾ ਕਰਕੇ ਨਾ ਮੌਸਮ ਚੰਗਾ ਵਾ ਹੋਇਆ ਅੱਜ। ਅਸੀਂ ਵੀ ਆਖਿਆ ਚੱਲ ਜਾਂਦੇ, ਠੰਡੇ ਠੰਡੇ ਹੋ ਕੇ ਆਉਂਦੇ ਆ ਘੜੀ।
ਚਲੋ ਚੰਗਾ ਕੀਤਾ।
ਹਾਂ,
ਉਹ ਤਰ੍ਹਾਂ ਬੱਦਲ ਵਾਲੀ ਆ, ਪਰ ਇਹ ਆ ਵੀ ਹੁਮ ਲੱਗ ਜਾਂਦਾ ਬਦੋ ਬਦੀ।
ਹੂੰ,
ਆਹੋ, ਹਵਾ ਚੱਲੇ ਫੇਰ ਚੰਗਾ, ਅੰਦਰ ਵੀ ਭੈਣ ਜੀ ਗਰਮੀ ਬੜੀ ਆ।
ਬੜੀ ਅੰਦਰ ਤਾਂ ਵੜਿਆ ਨਹੀਂ ਗਾ ਜਾਂਦਾ। ਮੈਂ ਤਾਂ ਇਹਨਾਂ ਨੂੰ ਆਖਿਆ ਮੈਨੂੰ ਇੱਥੇ ਮੰਜਾ ਡਾ ਦਿਓ।
ਆਹੋ, ਨਹੀਂ ਇੱਥੇ ਚੰਗਾ ਵਾ, ਨਾਲੇ ਬਾਹਰ ਦੀ ਹਵਾ ਚੰਗੀ ਆ।
ਹਾਂ, ਪੀ ਲਓ ਪਾਣੀ।
ਹਲੋ ਤੁਸੀਂ
ਵਾਹਿਗੁਰੂ ਜੀ।
ਹਲੋ।
ਪੀਣਾ ਭੈਣ ਜੀ ਪਾਣੀ ਤੁਸੀਂ?
ਕੋਈ ਨਹੀਂ, ਪੀ ਲਓ ਤੁਸੀਂ।
ਹੋਰ ਅੰਕਲ ਜੀ, ਮਨਪ੍ਰੀਤ ਠੀਕ ਠਾਕ ਹੀ?
ਹਾਂ ਠੀਕ ਆ, ਸਾਰੇ ਠੀਕ ਵਾ।
ਗੁਰਜੋਤ ਠੀਕ?
ਉਹਦੇ ਤੂੰ ਮੈਸੇਜ ਕੀਤਾ ਕਿਤੇ ਮਨਪ੍ਰੀਤ ਨੂੰ ਤੇ ਉਹਨੇ ਸਾਨੂੰ ਦੱਸਿਆ
ਹਾਂਜੀ, ਮੈਂ ਸਵੇਰੇ ਕੀਤਾ ਸੀ ਉਹਨੂੰ ਸੱਚੇ ਹੀ।
ਵੀ ਮੰਮੀ ਸੁੱਖ ਦੀ ਠੀਕ ਨਹੀਂ ਗੀ।
ਪੁੱਤ ਤੂੰ ਉਦਣ ਦਾ ਹੀ ਦੱਸ ਦਿਓ ਤੇ ਅਸੀਂ ਉਦਣ ਦਾ ਹੀ ਆ ਜਾਣਾ ਸੀਗਾ।
ਆਂਟੀ ਧਿਆਨ ਹੀ ਨਹੀਂ ਰਿਹਾ ਨਾ, ਦਿਮਾਗ 'ਚ ਹੀ ਨਹੀਂ ਰਹੀ ਇਹ ਗੱਲ ਵੀ ਮੈਂ ਫੋਨ ਕਰਕੇ ਦੱਸਦਾ।
ਨਾਲੇ ਪੁੱਤ ਤੂੰ ਕਾਲਜ ਨਹੀਂ ਨਾ ਜਾਂਦੀ ਰਹੀ, ਤਾਂ ਕਰਕੇ ਹੀ ਫਿਰ ਮੈਂ ਮਨਪ੍ਰੀਤ ਨੂੰ ਆ ਪੁੱਛਿਆ।
ਉਹ ਮੈਂ ਮੰਮੀ ਕਰਕੇ ਨਹੀਂ ਜਾਂਦੀ ਰਹੀ, ਫਿਰ ਮੰਮੀ ਨਹੀਂ ਠੀਕ।
ਤੇ ਮੈਨੂੰ ਤੁਸੀਂ ਦੱਸਦੇ ਤੇ ਮੈਂ ਭੈਣ ਜੀ ਕੋਲ ਚਲ ਜਾ ਕਰਦੀ, ਮੈਂ ਉਹਦੀਆਂ ਮਨਪ੍ਰੀਤ ਦੀਆਂ ਵੀ ਦੋ ਛੁੱਟੀਆਂ ਪੁੱਤ ਕਰਾ ਲੈਂਦੇ ਆਪਾਂ, ਤੇ ਮੈਂ ਉਹਨਾਂ ਕੋਲ ਚਲ ਜਾ ਕਰਦੀ ਤੁਹਾਡੇ ਕੋਲ ਭੈਣ ਜੀ।
ਉਸ ਤਰ੍ਹਾਂ ਤਾਂ ਡਾਕਟਰ ਬੜੇ ਚੰਗੇ ਸੀ, ਵੇਖਭਾਲ ਬੜੀ ਕਰਦੇ ਸੀ, ਪਰ ਇਹਨਾਂ ਨੂੰ ਵੀ ਭੱਜੋਂ ਲੱਸੀ ਸੀਗੀ।
ਹਾਂ,
ਕਦੀ ਇਹ ਵਿਚਾਰੀ ਰੋਟੀ ਘਰ ਦੀ ਪਕਾਉਂਦੀ ਸੀ, ਉਹ ਮੁੰਡੇ ਵੀ ਜਾਂਦੇ ਸੀ, ਬਲਜੀਤ ਜਾਂਦੀ ਸੀਗੀ।
ਅੱਛਾ, ਆਹ ਤੇ ਫੇਰ ਛੁੱਟੀਆਂ ਤੇ ਕਰਨੀਆਂ ਹੀ ਪੈਣੀਆਂ ਸੀਗੀਆਂ ਕਿ।
ਤੇ ਇਸ ਤਰ੍ਹਾਂ ਛੁੱਟੀਆਂ ਤੇ ਫਿਰ ਇਹਨੂੰ ਕਰਨੀਆਂ ਹੀ ਪੈਣੀਆਂ।
ਹਾਂ ਚੱਲ ਅੱਛਾ,
ਚਲੋ ਮੈਂ ਚਾਹ ਰੱਖਦੀ ਆਂਟੀ ਨੂੰ, ਚਾਹ ਬਣਾ ਲਾਂ।
ਕੋਈ ਨੀ, ਆ ਜਾਓ, ਬਹਿ ਜਾਓ, ਚਾਹ ਪੀ ਲੈਨੇ, ਕੋਈ ਨੀ ਬਾਅਦ ਚ ਕੇ ਗੱਲਾਂ ਬਾਤਾਂ ਕਰਦੇ ਆ।
ਕੋਈ ਨਹੀਂ ਆਂਟੀ, ਝੱਟ ਮੈਂ ਬਣਾ ਲਿਆਉਂਦੀ, ਫਿਰ ਬਹਿ ਕੇ ਗੱਲਾਂ ਬਾਤਾਂ ਮਾਰਦੇ ਆ।
ਠੀਕ ਆ ਪੁੱਤ।
ਹੁਣ ਆਪਣੀ ਸਿਹਤ ਦਾ ਖਿਆਲ ਰੱਖਿਓ ਚੰਗਾ।
ਏਦਾਂ ਹੀ ਆ, ਠੀਕ ਹੀ ਆ ਹੁਣ।
ਚਲੋ ਮਾਲਕ
ਆਹੋ।
ਫਰਕ ਵਾ।
ਤੁਹਾਨੂੰ ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ ਤੇ ਤੁਹਾਡੇ ਨਾਲ ਹੀ ਘਰ ਵਾ।
ਹਮ, ਚਲੋ ਮਹਾਰਾਜ।
ਹਾਂ ਦਵਾਈ ਦੋਈ ਬਾਕੀ ਹੁਣ ਇਹ ਆ ਵੀ ਹਰ ਘਰ ਜਿਹੜੇ ਵੀ ਜੀ ਆ ਸਾਰੇ ਦਵਾਈਆਂ ਨਾਲ ਹੀ ਚੱਲਣ ਡਿਆ ਕੰਮ।
ਏਦਾਂ ਹੀ ਆ, ਸ਼ੂਗਰ ਹੀ ਜ਼ਿਆਦਾ ਲੈ ਕੇ ਬਈ ਜਾਂਦੀ।
ਹੂੰ ਹੁਣ ਇਹ ਆ ਨਾ ਵੀ ਓਦਾਂ ਭਾਵੇਂ ਚੱਲ ਨਾ ਪਤਾ ਲੱਗੇ, ਜਿੱਦਾਂ ਕੁੜੀਆਂ ਪੜ੍ਹਦੀਆਂ ਉਹ ਗੱਲ ਵੱਖਰੀ ਆ।
ਹਾਂ ਇਹ
ਹਾਂ,
ਹੁਣ ਸੁੱਖ ਨਾਲ ਰਿਸ਼ਤੇਦਾਰੀ ਬਣ ਗਈ ਤੇ ਹੁਣ ਤੇ ਸਾਡਾ ਫਿਰ ਧਿਆਨ ਹੋ ਗਿਆ ਉਸੇ ਵੇਲੇ ਵੀ ਜਾਈਏ ਆਪਾਂ।
ਹੋ ਜਾਂਦਾ ਵਾ ਜਦੋਂ ਫਿਰ ਰਿਸ਼ਤੇਦਾਰੀ ਬਣ ਜੇ।
ਆਹੋ। ਕਿੱਥੇ ਮਨਜੋਤ ਹੋਣੀ?
ਇੱਥੇ ਹੁਣ ਰਘਬੀਰ ਤੇ ਹੁਣੇ ਆ ਮੈਨੂੰ ਲੈ ਕੇ ਆਇਆ ਹਸਪਤਾਲੋਂ, ਇੱਥੋਂ ਉੱਠ ਕੇ ਗਿਆ ਈ, ਉਹ ਪੱਠਾ ਦੱਥਾ ਪਾਉਂਦੇ ਹੋਣੇ ਆ ਡੰਗਰਾਂ ਨੂੰ।
ਅੱਛਾ, ਕੋਈ ਨਹੀਂ ਆ ਜਾਂਦੇ ਆ।
ਹਾਂ।
ਵਾਹਿਗੁਰੂ।
ਤਾਂ ਤੇਰਾ ਸਹਿ ਲੂੰਗੀ ਦਿਲ, ਦੂਰੀ ਤੇਰੀ ਨੀ ਸਹਿ ਸਕਦਾ। ਤੂੰ ਤੇ ਸੱਜਣਾ ਤੂੰ ਹੀ ਨਾ ਕੋਈ ਤੇਰੀ ਜਗ੍ਹਾ।
ਹਾਂ, ਆਹ ਕਿੰਨੇ ਮੇਰਾ ਸੁਪਨਾ ਭੰਗ ਕਰਤਾ ਈ ਉਹ। ਮੈਂ ਤਾਂ ਬੜੇ ਨਜ਼ਾਰੇ ਲੈਣ ਡਿਆ ਸੀ, ਆਪਣੀ ਨਾਲ ਦੀ ਨਾਲ ਬਾਗ 'ਚ ਫਿਰਨ ਡਿਆ ਸੀ ਤੇ ਗੱਲਾਂ ਮਿੱਠੀਆਂ ਮਿੱਠੀਆਂ ਮਾਰਨ ਡਿਆ ਸੀ। ਸੁੱਖ,
ਹਾਂਜੀ ਵੀਰ।
ਆ ਤੇਰੀ ਸਹੇਲੀ ਬੜੀ ਸ਼ੈਤਾਨ ਈ, ਵੇਖ ਲਾ ਫੇਰ ਫੋਨ ਕਰਨ ਡਈ ਓ।
ਕਿ- ਕਿਹੜੀ ਵੀਰ ਸਹੇਲੀ?
ਕੱਟਿਆ। ਉਹੋ ਹੀ ਮਨਪ੍ਰੀਤ ਹੀ।
ਅੱਛਾ ਲਿਆਓ, ਕੋਈ ਨਹੀਂ ਮੈਂ ਕਰ ਤੇ ਉਹ ਸੱਚ ਵੀਰ ਬਾਹਰ ਤੇ ਪ੍ਰਾਹੁਣੇ ਆਏ ਓ।
ਹਾਂ, ਆ ਫੋਨ ਕੱਟਿਆ ਗਿਆ, ਫੇਰ ਲਾਣੀ ਤੂੰ।
ਕੋਈ ਨੀ ਮੈਂ ਬਾਹਰ ਪ੍ਰਾਹੁਣੇ ਆਏ ਓ।
ਕੌਣ ਆਇਆ ਵਾ?
ਮਨਪ੍ਰੀਤ ਦੇ ਮੰਮੀ ਡੈਡੀ ਆਏ ਓ।
ਹੈਂ,
ਆਹੋ ਬਾਹਰ ਬੈਠੇ, ਜਾਓ ਮਿਲ ਲਓ ਤੁਸੀਂ।
ਤੇ ਭਾਬੀ ਦਾ ਮੂੰਹ ਕਿੱਦਾਂ ਦਾ?
ਭਾਬੀ ਤੇ ਸੜ ਕੇ ਸਵਾਹ ਹੋ ਗਈ। ਉਹਨੂੰ ਮੈਂ ਕਿਹਾ ਪਕੌੜੇ ਕੱਢ ਲਾ, ਕਹਿੰਦੀ ਜਿੱਦਣ ਮੇਰੇ ਆਉਣਗੇ ਆਪੇ ਮੈਂ ਕੱਢ ਲੂੰਗੀ, ਅੱਜ ਜਿੰਨਾ ਦੇ ਆਉਂਦੇ ਕੱਢ ਲੈਣ।
ਹੈਂ, ਵੇਲਾ ਤੂੰ ਸੱਚ ਹੀ ਬੋਲਦੀ ਸੀ ਉਦਾਂ।
ਤੇ ਪੁੱਛ ਲੈ, ਮੇਰੇ ਤੇ ਨੀ ਨਾ ਯਕੀਨ ਹੈ ਤੇ ਮੰਮੀ ਦੇ ਸਾਹਮਣੇ ਕਿਹਾ ਉਹਨੇ, ਮੰਮੀ ਨੂੰ ਪੁੱਛ ਲਈ, ਜਾਂਦੇ ਆ ਨਾ ਮਗਰੋਂ, ਮੰਮੀ ਨੂੰ ਪੁੱਛੀ ਮਗਰੋਂ।
ਹੂੰ, ਲੈ ਵੀ ਇੰਨਾ ਛੱਡਦੀ ਕੋਈ ਹਿਸਾਬ ਨਹੀਂ।
ਲਿਆਓ ਫੋਨ ਮੈਂ ਗੱਲ ਕਰ ਲੈਣੀ ਉਹਨੂੰ ਮੈਂ।
ਪਹਿਲਾਂ ਰਿਸ਼ਤਾ ਕਰਾਇਆ ਨਹੀਂ, ਜੇ ਮੈਨੂੰ ਹੁਣ ਹੋਣ ਡਿਆ ਵਾ ਨਾ ਤੇ ਛੱਡ ਕੇ ਸੁਆਹ ਹੋ ਗਈ ਹੈ।
ਸ- ਹੁਣ ਨਹੀਂ ਦਿੰਦੀ, ਮੰਮੀ ਨੇ ਬਾਅਦ ਚ ਪੁੱਛਿਓ। ਤੇ ਨਾਲੇ ਮੇਰੀ ਗੱਲ ਸੁਣੋ, ਉਹ ਫੋਨ ਫੜਾ ਦੋ ਮੈਂ ਗੱਲ ਕਰ ਲੈਣੀ ਆ।
ਚੱਲ ਚੱਲ ਮੈਂ ਵੇਖਣਾ ਬਾਹਰ, ਮੈਂ ਮਿਲਣਾ, ਮੈਂ ਉਦਾਂ ਵੇਖ ਲੈਣਾ ਮਾੜਾ ਜਿਹਾ।
ਨਹੀਂ ਵੀਰ ਮਿਲ ਲਾ ਤੂੰ।
ਚੱਲ ਵੇਖਣਾ ਵਾ, ਤੂੰ ਕਰ ਲਾ ਗੱਲ।
ਆਹੋ ਜਾਓ, ਕੋਈ ਨਹੀਂ ਮੈਂ ਕਰ ਲੈਣੀ ਆ। ਉਹਨੇ ਇਹੀ ਪੁੱਛਣਾ ਹੋਣਾ ਵਾ ਵੀ ਮੰਮੀ ਡੈਡੀ ਪਹੁੰਚ ਗਏ, ਹੋਰ ਉਹਨੇ ਕੀ ਕਹਿਣਾ ਵਾ।
ਆਹੋ।
ਕਿਹੜੀ ਸਹੇਲੀ ਤੇ ਕਿਹੜਾ ਫੋਨ, ਤੇ ਸਿਆਪੇ ਨੂੰ ਫਸ ਗਈ ਆਂ। ਟਲਦਾ ਏ ਫੇਰ ਵੀ ਨਹੀਂ। ਹੁਣ ਮੈਂ ਫੋਨ ਕਰਕੇ ਨਾ ਦੱਸਦੀ ਆ ਇਹਨੂੰ।